ਮੇਰਾ ਨਾਮ ਜੀ ਹਰਪ੍ਰੀਤ ਸਿੰਘ ਮੇਰਾ ਪਿੰਡ ਜਿਹੜਾ ਧਰਮਕੋਟ ਰੰਦਾਵਾ ਵਾ ਤੇ ਜੋ ਪਾਣੀ ਦਾ ਪੋਜੀਸ਼ਨ ਇਦਾਂ ਜੀ ਬਹੁਤ ਮਾੜਾ ਹਾਲ ਆ ਪਿਛੇ ਬਾੜਛੇ ਜ਼ਿਆਦਾ ਪੈਣ ਕਰਨਾ ਇੱਥੇ ਜੋ ਵੀ ਉੱਤਰੋਂ ਪਹਾੜਾਂ ਤੋਂ ਪਾਣੀ ਆਉਂਦਾ ਸਾਰਾ ਸਾਡਾ ਇਧਰ ਏਰੀਆ ਨੂੰ ਆ ਕੇ ਬਾਹਰ ਕਰ ਦਿੰਦਾ ਫਸਲ ਦਾ ਜ਼ਿਆਦਾ ਨੁਕਸਾਨ ਆ ਜੀਵਿੰਦਾਰ ਤੇ ਵਿਚਾਰਾ ਅੱਗੇ ਬੜਾ ਪਰੇਸ਼ਾਨ ਹੋਇਆ ਪਿਆ ਵਾ ਉਤੋਂ ਪ੍ਰਮਾਤਮਾ ਦੀ ਕਰੋਪੀ ਆ ਤੇ ਪ੍ਰਮਾਤਮਾ ਦੇ ਅੱਗੇ ਇਹੋ ਜੀ ਅਰਦਾਸ ਕਰਦੇ ਆਂ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਜੀਵਾਂ ਜੰਤੂਆਂ ਦਾ ਕਿਸਾਨਾਂ ਦਾ ਹੋਰ ਕਈਆਂ ਜੋ ਵੀ ਇਸ ਧੰਦੇ ਨਾਲ ਜੁੜੇ ਆ ਉਹਨਾਂ ਦਾ ਸਾਰਿਆਂ ਦਾ ਹੀ ਨੁਕਸਾਨ ਆ ਤੇ ਪ੍ਰਮਾਤਮਾ ਦੇ ਅੱਗੇ ਇਹੋ ਜੀ ਅਰਦਾਸ ਸਾਰੇ ਕਰਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਬਾੜਛਤੇ ਹੁਣ ਥੋੜਾ ਜਿਆ ਕੰਟਰੋਲ ਕਰ ਤੇ ਜੀਵ ਜੰਤ ਜਿਹੜੀ ਆ ਉਹ ਕਿਉਂ ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਆ ਤਕਰੀਬਨ ਸਾਰਾ ਏਰੀਆ ਹੀ ਪਾਣੀ ਦੀ ਮਾਰ ਦੇ ਗਿਆ ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਆਂ ਵੀ ਕੁਝ ਨਾ ਕੁਝ ਸਹੂਲਤ ਜਿਹੜੀ ਆ ਇਹ ਸਾਡਾ ਇਲਾਕਾ ਜਿਹੜਾ ਸਹੂਲਤਾਂ ਤੋਂ ਵਾਂਝਾ ਵਾ ਇੰਨੇ ਕੋ ਖਾਸ ਜ਼ਿਆਦਾ ਪ੍ਰਬੰਧ ਨਹੀਂ ਹੈਗੇ ਤੇ ਸੜਕਾਂ ਦਾ ਤਾਂ ਹਾਲ ਵੇਖ ਹੀ ਲਿਆ ਹੋ ਤੁਸੀਂ ਸਰਕਾਰਾਂ ਦੇ ਤੁਸੀਂ ਪ੍ਰਬੰਧ ਵੇਖ ਹੀ ਲਏ ਆ ਤੁਸੀਂ ਹੁੰਦਿਆਂ ਵੇਖਿਆ ਜੇ ਸਾਰਾ ਜੋ ਪ੍ਰਬੰਧ ਆ ਬਾਕੀ ਕੋਈ ਪ੍ਰਸ਼ਾਸਨ ਨਾਲੋਂ ਹਾਂ ਤੇ ਕਦੀ ਕਦੀ ਕੁਛ ਵੇਖਿਆ ਨੀਗਾ ਸਾਡੇ ਇੱਧਰ ਇਲਾਕੇ ਦੇ ਵਿੱਚ ਤੇ ਅਸੀਂ ਦੇਖੋ ਬੇਨਤੀ ਕਰਦੀ ਆਂ ਵੀ ਸਾਡਾ ਬਾਦਰ ਦਾ ਇਲਾਕਾ ਵਾ ਤੇ ਕੁਛ ਪ੍ਰਸ਼ਾਸਨ ਨੂੰ ਚਾਹੀਦਾ ਵੀ ਸਾਡੀ ਸੁਣਵਾਈ ਕਰੇ ਕਿਸਾਨਾਂ ਦਾ ਸੋਚੇ ਮਜ਼ਦੂਰਾਂ ਦਾ ਸੋਚੇ ਤੇ ਇਹਨੇ ਹੀ ਕਹਿ ਗਏ ਜਦੋਂ ਵਾਹਿਗੁਰੂ ਜੀ ਦਾ ਖਾਲਸਾ ਦੀ ਵਾਹਿਗੁਰੂ ਜੀ ਦੀ ਖਾਲਸਾ ਇਹ ਹੈ ਤੁਸੀਂ ਕੀ ਪੋਜੀਸ਼ਨ ਹੈ ਰਵੀ ਸਾਹਿਬ ਪੋਜੀਸ਼ਨ ਤੁਸੀਂ ਦੇਖ ਹੀ ਰਹੇ ਆ ਜੀ ਰਾਵੀ ਪੂਰਾ ਆਪਣੇ ਆਪ ਜੋਬਨ ਤੇ ਆ ਜੀ ਇਸ ਵੇਲੇ ਪਾਣੀ ਪੂਰਾ ਜਿਹੜਾ ਚਲਾ ਮਾਰਦਾ ਆ ਰਿਹਾ ਜਿਹੜਾ ਚਾਰਪੇ ਦੇ ਫਸਲਾਂ ਨੂੰ ਨੁਕਸਾਨ ਜਿਹੜਾ ਉਹ ਕਾਫੀ ਰਿਹਾ ਤੇ ਕੀ ਇਹਦਾ ਹੁਣ ਹੱਲ ਕੀ ਹੈ ਹੱਲ ਤਾਂ ਇਹ ਜੀ ਹਰ ਸਾਲ ਹੀ ਇਹੋ ਕੁੱਝ ਹੈ ਜੀ ਹਾਲ ਅੱਜ ਤੱਕ ਸਾਨੂੰ ਜੋ ਵੀ ਅਸੀਂ ਉਸ ਵਾਰੀ ਅੱਜ ਤੱਕ ਹੱਲੇ ਦਾ ਲੱਭਿਆ ਦੇਖਿਆ ਨਹੀਂ ਕਿਸੇ ਨੂੰ ਵੀ ਅੱਜ ਤੱਕ ਅਲਤੇ ਦਾ ਕੋਈ ਨਾਮ ਲੱਭਿਆ ਤਾਂ ਨਾ ਮੇਰੇ ਸਾਹਮਣੇ ਕੋਈ ਲੱਭ ਸਕਦਾ ਹੀ ਹੈ ਨੁਕਸਾਨ ਹੋਏਗਾ ਨੁਕਸਾਨ ਬਹੁਤ ਜ਼ਿਆਦਾ ਜੀ ਤੁਸੀਂ ਦੇਖ ਸਕਦੇ ਹੋ ਚਾਰ ਚੁਪਰੇ ਕੈਮਰਾਸ ਘੁਮਾ ਕੇ ਦੇਖ ਸਕਦੇ ਹੋ ਤੁਸੀਂ ਫਸਲਾਂ ਬਹੁਤ ਨੁਕਸਾਨੀਆਂ ਗਈਆਂ ਨੇ ਕਮਾਦ ਬੇੜਾ ਕਰਕ ਹੋ ਚੁੱਕਾ ਝੋਨੇ ਜਿਹੜੇ ਨੇ ਉਹ 90% ਜਿਹੜੇ ਸੀਗੇ ਉਹ ਲੋਕਾਂ ਦੇ ਮਿਸਰ ਚੁੱਕੇ ਸੀਗੇ ਇਹ ਜਿਹੜਾ ਅੱਜ ਗੱਬੇ 'ਚ ਪਾਣੀ ਪੈ ਗਿਆ ਝੋਨਾ ਸਭ ਨੂੰ ਕਰੂੰਗਾ ਜਿਹੜਾ ਪਾਣੀ ਹੋਰ ਪਿੱਛੋਂ ਛੱਡਿਆ ਵਾ ਤੁਹਾਨੂੰ ਲੱਗਦਾ ਦੋ ਦਿਨ ਨਾਲ ਇਹ ਕੋਈ ਜਿਹੜੇ ਆਬਾਦੀ ਆ ਉਹਨੂੰ ਨੁਕਸਾਨ ਹੋਏਗਾ ਆਬਾਦੀ ਜਿਹੜੀ ਇਹ ਤੋਂ ਫਿਲਹਾਲ ਤੇ ਅਜੇ ਤੱਕ ਤੇ ਕੋਈ ਨੁਕਸਾਨ ਅਜੇ ਨਹੀਂ ਆਉਂਦਾ ਪਰ ਅਗਰ ਜੇ ਇਸ ਤੋਂ ਵੱਧ ਪਾਣੀ ਵਧਦਾ ਹੈ ਤੇ ਜਿਹੜੇ ਬੰਨ ਜਿਹੜੇ ਜੇ ਆਹ ਬੰਨ ਟੁੱਟ ਸਕਦਾ ਤੇ ਪਰਲੇ ਬੰਨ ਟੁੱਟਦਾ ਕਿਹੜਾ ਟਾਈਮ ਲੱਗੂਗਾ ਇਹਨਾਂ ਨੂੰ ਇਹ ਜਿਹੜਾ ਬੰਨ ਟੁੱਟੇਗਾ ਕਿੰਨਾ ਚਿਰ ਨੁਕਸਾਨ ਜਿਹੜਾ ਇਹਦੇ ਨਾਲ ਜਿਹੜੇ ਇਹ ਤਕਰੀਬਨ ਇਹ ਤੋਂ ਬਹੁਤਾਂ ਦੇ ਕੋਈ 5-700 ਕਿਲਾ ਜਿਹੜਾ ਲੋਕਾਂ ਦੇ ਖਮਾਦ ਤੇ ਢੋਣੇ ਨੇ ਸਭ ਤਬਾਹ ਹੋ ਜਣੇ ਆ ਜੀ ਜਿੱਥੇ ਪਾਣੀ ਵੜ ਗਿਆ ਇਹ ਪਾਣੀ ਵਾਪਸ ਆਉਣਾ ਨਹੀਂ ਤੇ ਇਹ ਕਣਕ ਵੀ ਨਹੀਂ ਪੀਜੀ ਜਾਣੀ ਅੱਜ ਤੋਂ ਪਿੱ ਮਾਦਾ ਵੀ ਜਿਹੜਾ ਫੋਟਾ ਖਤਮ ਹੋ ਜਣੀ ਆ ਸਿੰਗਲ ਸਿੰਗਲ ਕਮਾਰਾ ਇਹਨਾ ਜਿੱਥੇ ਲੋਕਾਂ ਨੂੰ ਆਸ ਹੁੰਦੀ ਆ ਕਿ 5 600 700 ਪੰਡਲ ਘਟਾਂਗੇ ਉੱਥੇ ਸਵੇਰ 200 ਪੰਡਲ ਰਹਿਣਗੇ ਪਰ ਗੱਲ ਕਰਨੀ ਇਹਨੇ ਕੀ ਨਹੀਂ ਪ੍ਰਸ਼ਾਸਨ ਆਪਣੇ ਆਪ ਤੇ ਕਹਿ ਰਿਹਾ ਸਾਡੇ ਕੋਲ ਪੂਰੇ ਜਿਹੜੇ ਪੁਖਤਾ ਬੰਦ ਨੇ ਤਰਜੀਤ ਸਿੰਘ ਧਾਰੀਵਾਲ ਜੀ ਸਵੇਰੇ ਇੱਥੇ ਬਠੇ ਨੇ ਸਾਡੇ ਮਨੋ ਸਾਹਿਬ ਵੀ ਉਹਨਾਂ ਵੱਲੋਂ ਵੀ ਵਿਸ਼ਵਾਸ ਦਵਾਇਆ ਗਿਆ ਜੀ ਕਿ ਜੋ ਇੱਥੇ ਲੋਕਾਂ ਨੂੰ ਲੜਿੰਦਾ ਜੀ ਦਾ ਸਮਾਨ ਦੀ ਲੋੜ ਹੈ ਜੇਕਰ ਘੇਓ ਤਾਂ ਖਪਾਣਾ ਵਾਪਰਦਾ ਆਬਾਦੀ ਨੂੰ ਕੋ ਨੁਕਸਾਨ ਪਹੁੰਚਦਾ ਤੇ ਪਸ਼ੂਆਂ ਦੇ ਵਾਸਤੇ ਚਾਰਾ ਔਰ ਜਿਹੜੇ ਦਵਾਈਆਂ ਨੇ ਉਹਨਾਂ ਦਾ ਵੀ ਜਿਹੜਾ ਉਹ ਪੁਖਤਾ ਪ੍ਰਬੰਧ ਜਿਹੜਾ ਡਾਕਟਰਾਂ ਵੱਲੋਂ ਕਰਵਾਇਆ ਗਿਆ ਛੇਰੀ ਵੀ ਸਾਰੀ ਟੀਮ ਇੱਥੇ ਨਾਲ ਹੀ ਸੀ ਕਿ ਉਹਨਾਂ ਦੇ ਜੋ ਕਰੀਆ ਤੇ ଓਐਸਡੀ ਸਾਹਿਬ ਨੇ ਉਹ ਵੀ ਸਨ ਆਪਣੇ ਵੀਡੀਓ ਸਾਹਿਬ ਵੀ ਸਾਰੇ ਸਾਰੇ ਉੱਥੋਂ ਬਿਜੇ ਦੇ ਵੀਰਿਆ ਪ੍ਰਬੰਧ ਕਰਵਾਇਆ ਗਿਆ ਜਾਂ ਪ੍ਰਬੰਧ ਕੀਤਾ ਜਾਂ ਕਰਵਾ ਲਿਆ ਨਹੀਂ ਉਹਨਾਂ ਵੱਲੋਂ ਤੇ ਵੇਖੋ ਜੀ ਕੱਲ ਵੀ ਉਹ ਸ਼ਾਮ ਨੂੰ ਇਹੋ ਗੱਲ ਹੀ ਕਹਿ ਕੇ ਕਹੀ ਕਿ ਸਾਡੇ ਵੱਲੋਂ ਪੂਤਾ ਪ੍ਰਬੰਧ ਜਿਹੜੇ ਉਹ ਕੀਤੇ ਨੇ ਇਹ ਤੁਹਾਨੂੰ ਉਹ ਦੱਸ ਸਕਦੇ ਨੇ ਵੀ ਕਿੱਥੇ ਕੀਤੇ ਨੇ ਕੈਂਪਸ ਸਥਾਪਿਤ ਕੀਤਾ ਕੋਈ ਤਾਂ ਨਹੀਂ ਗੱਲ ਜਿਹੜਾ ਜਿਹੜਾ ਘੋਨੇ ਵਾਲਾ ਡਿਸਪੈਂਸਰੀ ਆ ਡੰਗਰਾਂ ਦਾ ਤਾਂ ਉੱਥੇ ਆ ਜੀ ਉਤਨੋਂ ਸਾਰੀਆਂ ਦਵਾਈਆਂ ਜਿਹੜੀਆਂ ਮੌਜੂਦ ਨੇ ਜ ਉਹਨਾਂ ਨੂੰ ਇਹ ਕਿਹਾ ਗਿਆ ਵੀ ਡਾਕਟਰ ਸਰੇ ਨਾਲ ਹੀ ਸੀਗੇ ਉਹਨਾਂ ਨੇ ਕਿਹਾ ਸੀ ਕਿ ਸਾਰੀਆਂ ਦਵਾਈਆਂ ਜਿੰਨੀਆਂ ਸਾਡੇ ਕੋਲ ਇਹ ਮਜਬੂਦਾ ਦਵਾਈਆਂ ਨੇ ਉਹ ਅਸੀਂ ਆਪਣੀ ਜਿਆ ਸਟਾਕ ਚ ਰੱਖਦੇ ਸੱਚੀ ਗੱਲ ਦੀ ਸੱਚੀ ਨਾਮ ਤੇ ਪ੍ਰਤੀਪਾਲ ਤੁਸੀਂ ਇਹ ਤੁਸੀਂ ਲੋਕ ਨੂੰ ਸੁਨੀਪੋ ਅਰਾਵੀ ਦੇ ਵਿੱਚ ਐਸੇ ਕੀ ਹਾਲਾਤ ਹਾਲਾਤ ਤੁਸੀਂ ਪਤਕਰ ਸਾਹਿਬ ਦੇਖ ਰਹੇ ਹੋ ਹਾਲਾਤ ਤੋਂ ਬਿਹਤਰ ਨਹੀਂ ਹੈਗੇ ਕਿਉਂਕਿ ਪਾਣੀ ਦਾ ਪੱਧਰ ਜਿਹੜਾ ਵਾ ਅੱਗੇ ਵੀ ਅੱਗੇ ਨਾਲੋਂ ਦੋ ਗੁਣਾ ਵੱਧ ਪਾਣੀ ਆ ਤੇ ਜੋ ਬਾਰਿਸ਼ ਵੀ ਦੇਖ ਰਹੇ ਹੋ ਲਗਾਤਾਰ ਹੁਣ ਇੱਥੇ ਵੀ ਪੈ ਰਹੀ ਹੈ ਤੇ ਪਹਾੜਾਂ ਦੇ ਪੈ ਰਹੀ ਆ ਉਹ ਤਾਂ ਕਿਸੇ ਦੇ ਵਸ ਦੀ ਗੱਲ ਨਹੀਂ ਹੈਗੀ ਤੇ ਪਾਣੀ ਅੱਗੇ ਨੂੰ ਜਿਹੜਾ ਵਾ ਅੱਗੇ ਨੂੰ ਵਾਧੇ ਹਾਲਾਤ ਜਿਹੜੇ ਸਹੀ ਨਹੀਂ ਲੱਗ ਰਹੇ ਜੀ ਬਾਕੀ ਬਾਬਾ ਬੁੱਢਾ ਸਾਹਿਬ ਤੇ ਗੁਰੂ ਮਾਰਾ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਧਰਤੀ ਆ ਉਹ ਮੇਹਰ ਹੀ ਰੱਖਣ ਤੇ ਤਾਂ ਕਿ ਸਾਰਾ ਚੜ੍ਹਦੀ ਕਲਾ ਰਹ ਸਕੇ ਸਾਡੀਆਂ ਫਸਲਾਂ ਵੀ ਵੱਜ ਜਾਣ ਤੇ ਸਾਡਾ ਹਰ ਹਰ ਚੀਜ਼ ਜਿਹੜੀ ਆ ਉਹ ਬਚ ਕੇ ਰਵੇ ਜੀ ਤੁਹਾਡੀ ਵੀ ਮਿਹਰਬਾਨੀ ਜਿਹੜੀ ਤੁਸੀਂ ਨਹੀਂ ਵਰਦੇ ਦੇ ਵਿੱਚ ਆਪਣਾ ਅਗੇ ਵੇਟ ਕਰ ਰਹੇ ਹੋ ਤੇ ਲੋਕਾਂ ਨੂੰ ਜਿਹੜਾ ਵਾ ਅਗਾਹ ਕਰ ਰਹੇ ਹਾਂ ਇੱਕ ਦਰਿਆ ਦਾ ਕੰਡਾ ਭਾਈ ਜਿਹੜਾ ਟੁੱਟ ਗਿਆ ਪਾਣੀ ਪਿੰਡ ਨੂੰ ਪਹੁੰਚਦਾ ਰਿਹਾ ਉਹਦਾ ਕਿੰਨਾ ਕਿ ਨੁਕਸਾਨ ਹੁੰਦਾ ਰਹੇ ਇਹ ਨੁਕਸਾਨ ਤਾਂ ਹੈਗਾ ਹੀ ਇਹ ਆਰਮੀ ਨੇ ਕਿ ਤੁਸੀਂ ਬੱਦੀ ਸੀ ਉਹ ਤੁਹਾਡੇ ਸਾਹਮਣੇ ਵੀ ਆਪਣਾ ਤੁਸੀਂ ਉਧਰ ਵੀ ਦੇਖ ਸਕਦੇ ਟੁੱਟ ਗਈ ਉਹਨਾਂ ਦਰਿਆ ਨੇ ਸਾਰੀ ਜਿਹੜੀ ਉਹ ਧੋੜੀ ਦਿੱਤੀ ਆ ਉਹਦੇ ਨਾਲ ਜਿਹੜਾ ਸਾਡੇ ਫਸਲਾਂ ਨੂੰ ਹੁਣ ਜਿਆਦਾ ਨੁਕਸਾਨ ਆ ਕਿਉਂਕਿ ਉਦਾਂ ਉੱਪਰੋਂ ਦੀ ਵਲਕੇ ਪਾਣੀ ਪੈਂਦਾ ਸੀ ਤੇ ਹੁਣ ਜਿਹੜਾ ਵਾ ਇਹ ਆਪਣਾ ਸਿੱਧਾ ਹੀ ਪਾਣੀ ਪੈਣ ਰਿਹਾ ਪਿਆ ਵਾ ਇਹ ਸਿੱਧਾ ਮਾਰ ਕਰੇਗਾ ਫਸਲਾਂ ਨੂੰ ਨੁਕਸਾਨ ਕਰੇਗਾ ਜੀ ਇਹ ਫਿਲਹਾਲੰਦ ਕਿੰਨੇ ਗਾ ਪਰਬੰਧ ਪ੍ਰਸ਼ਾਸਨ ਨੇ ਤੇ ਪ੍ਰਬੰਧ ਆਪਣੇ ਸਾਰੇ ਵਧੀਆ ਕੀਤੇ ਆ ਜੀ ਕੀ ਵਧੀਆ ਕੀਤਾ ਪ੍ਰਬੰਧ ਉਹਨਾਂ ਨੇ ਆਪਣੇ ਵੇਖੋ ਜੀ ਆਪਣਾ ਲੋਕਾਂ ਨੂੰ ਗਾਹ ਕਰਕੇ ਉਹਨਾਂ ਬਾਬਾ ਬੁਰਾ ਸਾਹਿਬ ਪਰ ਉਹਨਾਂ ਨੇ ਇੱਕ ਕਮਰਾ ਵੀ ਲਿਆ ਪ੍ਰਸ਼ਾਸਨ ਦੇ ਆ ਕੇ ਤੇ ਲੋਕਾਂ ਨੂੰ ਗਾਹ ਕਰਕੇ ਜਿੱਦ ਤਰ੍ਹਾਂ ਸਾਡੇ ਸਕੂਲ ਵੀ ਇਹਨਾਂ ਨੂੰ ਕਹਿ ਰਹੇ ਨੇ ਵੀ ਸਕੂਲ ਵੀ ਵਿਹਲਾ ਰੱਖੋ ਤੇ ਇਹੋ ਕਰ ਸਕਦੇ ਹੋਰ ਮੌਕੇ ਤੇ ਹੋਰ ਕੀ ਕਰ ਸਕਦੇ ਆ ਜੀ ਇਹੋ ਵੱਤ ਉਹ ਵੀ ਨਹੀਂ ਨਾ ਪੈ ਸਕਦੇ ਜੀ ਜਿਹੜਾ ਪਿਛਲੇ ਸਾਲ ਹੀ ਪਾਣੀ ਸੀ ਉਹਨੂੰ ਕਿੰਨੇ ਕਿ ਗੋਣਾ ਜਿਹੜਾ ਬਣੀ ਐ ਉਹਦੇ ਨੇ ਦੋ ਗੁਣਾ ਵਾਧਿਆ ਪਾਣੀ ਜਿਹੜਾ ਪਿਛਲਾ ਪਾਣੀ ਆਇਆ ਉਹਦੇ ਨੂੰ ਦੋ ਗੁਣਾ ਵਾਧਿਆ ਬਣ ਗਿਆ ਮਰਨੋ ਫਿਰ ਬਰਸਾਤ ਹੋਈ ਫਿਰ ਪਾਣੀ ਵਧਦਾ ਤੇ ਕਿੰਨਾ ਕਿ ਨੁਕਸਾਨ ਹੋਣ ਤੇ ਫਿਰ ਜੇ ਵਧੇਗਾ ਤੇ ਫਿਰ ਤੇ ਨੁਕਸਾਨ ਹੋਣੇ ਹੋਣਾ ਜੀ ਫਿਰ ਸਾਨੂੰ ਇਹ ਡਰ ਜਿਹੜਾ ਵਾ ਇਹ ਸਤਾ ਰਿਹਾ ਜੀ ਅਮਰਜੀਤ ਸਿੰਘ ਪਿੰਡ ਕੁੰਨਿਆਲ ਸਰਪੰਚ ਮੌਜੂਦਾ ਸਰ ਪਾਣੀ ਜਿਹੜਾ ਆਇਆ ਵਾ ਪਾਣੀ ਮਤਲਬ ਬਹੁਤ ਜ਼ਿਆਦਾ ਆਇਆ ਵਾ ਉਹਦੇ ਨਾਲ ਕੋਸ਼ਿਸ਼ ਜਿਹੜੇ ਬੰਨ ਬੱਦੇ ਇਹਨਾਂ ਤੁਸੀਂ ਦੇ ਉਹ ਕੁਝ ਖੁਰਗੇ ਨਹੀਂ ਖੁਰਮ ਦੇ ਨਾਲ ਸਾਡੇ ਕੋਈ ਕਾਫੀ ਫਸਲਾਂ ਦਾ ਨੁਕਸਾਨ ਹੈਗਾ ਵਾ ਵੀ ਇਹ ਨੁਕਸਾਨ ਇੰਨਾ ਕਿ ਜ਼ਿਆਦਾ ਵੀ ਪਾਣੀ ਵਾਪਸ ਨਹੀਂ ਨਿਕਲ ਸਕਦਾ ਨੀਵੇਂ ਥਾਂ ਦੇ ਤੇ ਇਹਦੇ ਨਾਲ ਨਾਲ ਇਹ ਆ ਵੀ ਜੇ ਪਾਣੀ ਵਧਦਾ ਤਾਂ ਸਾਡਾ ਹੋਰ ਵੀ ਨੁਕਸਾਨ ਆ ਪਰ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਆ ਪ੍ਰਸ਼ਾਸਨ ਬਹੁਤ ਵਧੀਆ ਚਲੋ ਪ੍ਰਬੰਧ ਕੀਤੇ ਨੇ ਮੈਡੀਕਲ ਕੈਂਪ ਵੀ ਲਾਏ ਨੇ ਡੇਰਾ ਪਪਾ ਨਾਨਕ ਦੇ ਵੀ ਲਾਏ ਨੇ ਇਧਰ ਅੰਮ੍ਰਿਤਸਰ ਜ਼ਿਲ੍ਹੇ ਨੇ ਵੀ ਲਾਏ ਨੇ ਡੇਰਾ ਪਪਾ ਨਾਨਕ ਨੇ ਡੇਰੇ ਵੀ ਕੀਤਾ ਵਾ ਤੇ ਇੱਥੇ ਆਪਣੇ ਆ ਛਾਪੁਰ ਵੀ ਕੀਤਾ ਤੇ ਆਪਣੇ ਇਥੇ ਆ ਸੁਜਾਦਾ ਸੁਜਾਦੇ ਵੀ ਕੀਤਾ ਵਾ ਪ੍ਰਬੰਧ ਕੀਤਾ ਵਾ ਆ ਇਧਰੋਂ ਅਜਨਾਲਾ ਨੇ ਕੀਤਾ ਰਮਦਾਸ ਤੇ ਗੱਗੋਮਾਲ ਤੇ ਅਜਨਾਲਾ ਤਿੰਨ ਜਗ੍ਹਾ ਤੇ ਕੀਤਾ ਵਾ ਵੀ ਵਧੀਆ ਪ੍ਰਬੰਧ ਨੇ ਮਲਾਹ ਵੀ ਸੱਦੇ ਗਏ ਨੇ ਵੀ ਜੇ ਕੋਈ ਵੀਰ ਭੈਣ ਭਰਾ ਕੋ ਫਸ ਜਾਂਦਾ ਵਾ ਤੋ ਉਹਨੂੰ ਕੱਢਣ ਵਾਸਤੇ ਮਲਾਹ ਵੀ ਆ ਚੁੱਕੇ ਨੇ ਆਪਣੀ ਲੈ ਕੇ ਕਿਸੀਆਂ ਕੁਸ਼ਤੀਆਂ ਤੇ ਬਾਕੀ ਸਾਰਾ ਦਿਨ ਰਾਤ ਪ੍ਰਸ਼ਾਸਨ ਜਿਹੜਾ ਵਾ ਇੱਥੇ ਰਹਿ ਰਿਹਾ ਵਾ ਵੀ ਸਾਡੇ ਕੋਲ ਹੀ ਰੁਕਿਆ ਹੋਇਆ ਸਰਕਾਰੀ ਸਕੂਲ ਜਿੱਥੇ ਭੁੰਨੇ ਵਾਲੇ ਰੁਕਿਆ ਹੋਇਆ ਪਰ ਇਹ ਆ ਵੀ ਜਿਹੜੇ ਕੋ ਲੋਕ ਘੜੀਮੁੜੀ ਪਾਣੀ ਵੇਖਣਾ ਆਉਂਦੇ ਆ ਸਾਡੀ ਉਹਨਾਂ ਅੱਗੇ ਅਪੀਲ ਆ ਵੀ ਘੜੀਮੁੜੀ ਨਾ ਆਉਣ ਜਾਣ ਜੇ ਪਾਣੀ ਵੱਧ ਘਟ ਗਿਆ ਜਾਂ ਕੋਈ ਕੁਝ ਫਸ ਗਿਆ ਤੇ ਦਿੱਕਤ ਆਏਗੀ ਹੋਰ ਸਾਡੇ ਵੱਲੋਂ ਇਹ ਆ ਵੀ ਬਹੁਤ ਵਧੀਆ ਕੰਮ ਮਤਲਬ ਬਾਬੇ ਬੁੜੇ ਦੀ ਮਿਹਰ ਆ ਕਿ ਕਿਸਦਾ ਮਾਲੀ ਜਾਲੀ ਕੋਈ ਨੁਕਸਾਨ ਨਾ ਹੋਏ ਅ ਦੇਖੋ ਜੀ ਹਜੇ ਇੱਥੇ ਅਸੀਂ ਕੋਨੇਵਾਲ ਪਿੰਡ ਦੇ ਤੇ ਪੁਲ ਬਣਿਆ ਹੋਇਆ ਹੈ ਜਿਹੜੇ ਸਾਡੇ ਦਰਿਆ ਦੇ ਪਾਰ ਕੁਝ ਪਿੰਡ ਹੈਗੇ ਆ ਵਿਚਾਰਗ ਨੇ ਸਾਡੇ ਅੰਦਰ ਸੱਧਾਤ ਵੀੜ ਪਿੰਡ ਨੇ ਤੇ ਉਹਨਾਂ ਚ ਅਸੀਂ ਆਏ ਜਿਹੜਾ ਸਿਵਲ ਪ੍ਰਸ਼ਾਸਨ ਹੈ ਅਸੀਂ ਇੱਥੇ ਸਿਚੁਏਸ਼ਨ ਸਟਾਕ ਟੇਕਿੰਗ ਲੈਣ ਆਏ ਆ ਕਿ ਕੀ ਇੱਥੇ ਹਾਲਤ ਹੈ ਫਿਲਹਾਲ ਸਿਚੁਏਸ਼ਨ ਇਜ਼ ਅੰਡਰ ਕੰਟਰੋਲ ਬਾਕੀ ਵੀ ਅਸੀਂ ਸਾਡੀਆਂ ਜਿਹੜੀਆਂ ਰੀਲੀਫ ਮੀਜਰਜ਼ ਅਸੀਂ ਪੂਰੀਆਂ ਤਿਆਰ ਕਰਦੇ ਆ ਬਾਕੀ ਜੇ ਕੋਈ ਵੀ ਕਿਸੇ ਵੀ ਤਰੀਕੇ ਦੀ ਇੱਥੇ ਕੋਈ ਪਾਣੀ ਚ ਵਰਦਾ ਹੁੰਦਾ ਹੈ ਤਾਂ ਅਸੀਂ ਉਹ ਜਿਹੜੀ ਸਿਚੁਏਸ਼ਨ بڑੂਗੀ ਉਹਨੂੰ ਉਹਦੇ ਤੇ ਕਾਬੂ ਪਾਣ ਲਈ ਅਸੀਂ ਸਖਸ਼ਣ ਲਗਾਉਂਦੇ ਆ ਲੱਗਾ ਕਿ ਚਾਰ ਪਰੇ ਉਹ ਪਿੱਛੇ ਖੋਲ ਦਿੱਤੇਗੇ ਨੇ ਉਹ ਪਾਣੀ ਫਿਰ ਇੱਥੇ ਰਹਿੂ ਜਾਣਾ ਉਹ ਰਾਵੀ ਜਿਹੜਾ ਲਾਗਲੇ ਪਿੰਡਾਂ ਨੂੰ ਮਾਰ ਦੇਵੇਗਾ ਜੀ ਬਿਲਕੁਲ ਜੀ ਉਹਦੇ ਲਈ ਹੀ ਅਸੀਂ ਸਟਾਕ ਪੀਕਿੰਗ ਪੂਰੀ ਦੇਖ ਰਹੇ ਹਾਂ ਸਾਰਾ ਸਿਵਲ ਮੈਕਰੋਗਰ ਸਾਡੇ ਨਾਲ ਹੀ ਹੈ ਅਸੀਂ ਦੇਖ ਰਹੇ ਹਾਂ ਕਿ ਸਾਡੇ ਹਰ ਰਾਤ ਲਈ ਕਿਹੜੇ ਕਿਹੜੇ ਆਪਾਂ ਪ੍ਰਬੰਧ ਕਰ ਸਕਦੇ ਹਾਂ ਜਿਹੜੇ ਲੋਕਾਂ ਨੂੰ ਸੇਫ ਡਿਸਟੈਂਸ 'ਚ ਲੈ ਕੇ ਜਾਣਾ ਲਾਈਫਸਟਾਕ ਨੂੰ ਸੇਫ ਡਿਸਟੈਂਸ 'ਚ ਲੈ ਕੇ ਜਾਣਾ ਸਭ ਤੋਂ ਪਹਿਲਾਂ ਜਾਨਵਾਲ ਦੀ ਰੱਖਿਆ ਕਰਨੀ ਉਸ ਤੋਂ ਬਾਅਦ ਜਿਹੜਾ ਹੈਗਾ ਬਾਕੀ ਚੀਜ਼ਾਂ ਦੇ ਵੀ ਜਿਹੜੇ ਲੋਕਾਂ ਦੇ ਘਰ ਨੇ ਉਹਨਾਂ ਨੂੰ ਵੀ ਕਿਸ ਤਰੀਕੇ ਨਾਲ ਬਚਾਇਆ ਜਾ ਸਕਦਾ ਹੈ ਹਰ ਤਰੀਕੇ ਦੇ ਜਿਹੜੇ ਪੁਖਤਾ ਪ੍ਰਬੰਧ ਹੈ ਪ੍ਰਸ਼ਾਸਨ ਵਚਨਬੱਧ ਕਰ ਬਿਹਾਰਾ ਰਹਿਣ ਵਾਲਿਆਂ ਦੇ ਇੱਕ ਤੁਹਾਨੂੰ ਕੀ ਡਵਾਈਸ ਹੈ ਕਿ ਕਹਿਣਾ ਚਾਹੁੰਦੇ ਕਿ ਇਸੇ ਲਈ ਅਸੀਂ ਆਏ ਹਾਂ ਜੀ ਦੇਖੋ ਜੀ ਕਿਉਂਕਿ ਇੱਥੇ ਪਾਣੀ ਹਜੇ ਵੀ ਵਧ ਰਿਹਾ ਹੈ ਤੇ ਥੋੜੇ ਥੋੜੇ ਟਾਈਮ 'ਚ ਹਜੇ ਹੋਰ ਇੱਥੇ ਪਾਣੀ ਵਧਦਾ ਹੋਏਗਾ ਬਸ ਆਵੇਗਾ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਬੇਨਤੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਲਾਈ ਸਟਾਕ ਨੂੰ ਆਪਣੇ ਮੱਝਾਂ ਬੱਚਿਆਂ ਨੂੰ ਇਥੋਂ ਕਿਸੇ ਦੂਰ ਸੇਫ ਜਗ੍ਹਾ ਤੇ ਜਿਹੜੇ ਸਿਵਲ ਪ੍ਰਸ਼ਾਸਨ ਵੱਲੋਂ ਤੁਹਾਨੂੰ ਦੱਸੇ ਗਏ ਨੇ ਉੱਥੇ ਤੁਸੀਂ ਜਾ ਕੇ ਸੇਫ ਡਿਸਟੈਂਸ ਤੇ ਤੁਸੀਂ ਆਪਣਾ ਉੱਥੇ ਪਹੁੰਚੋ ਉੱਥੇ ਤੁਹਾਡਾ ਰਹਿਣ ਦਾ ਸਹਿਣ ਦਾ ਖਾਣ ਪੀਣ ਦਾ ਸਾਰਾ ਪ੍ਰਬੰਧ ਉੱਥੇ ਕੀਤਾ ਗਿਆ ਹੈ ਦੇਖੋ ਬੰਨ ਜਿਹੜਾ ਫੋਰੇ ਲੱਗਾ ਟੁੱਟ ਚੁੱਕਾ ਹੈ ਉਹ ਵੀ ਪਾਣੀ ਜਿਹੜਾ ਮਾਰਕਾ ਗਿਆ ਜੀ ਬਿਲਕੁਲ ਜੀ ਉਹ ਸਾਰੇ ਜਿਹੜੇ ਹੈਗੇ ਇਦਾਂ ਦੇ ਜਿਹੜੇ ਵੀ ਪੁਆਇੰਟਸ ਨੇ ਵੀਕ ਪੁਆਇੰਟਸ ਇਹ ਸਾਰਿਆਂ ਦੇ ਬਾਰੇ ਅਸੀਂ ਜਿਹੜੇ ਹੈਗੇ ਕੁੱਤਾ ਪ੍ਰਬੰਧ ਕਰ ਰਹੇ ਤੇ ਜਿਵੇਂ ਵੀ ਇਹਨਾਂ ਨੂੰ ਬੰਨ ਚ ਪਾੜ ਜਿੱਥੇ ਵੀ ਪਿਆ ਹੈਗਾ ਉਹਨੂੰ ਵਿਜੀਸ਼ਨ ਦੀ ਵੀ ਅਸੀਂ ਉਦੀ ਕੋਸ਼ਿਸ਼ ਕਰ ਰਹੇ ਹਾਂ ਡਰਫਨੇ ਪੋਜੀਸ਼ਨ ਦੇਖੋ ਜੀ ਥੋੜਾ ਜਿਆ ਹੈਗਾ ਵੀ 290000 ਕਿਉਂ ਸਿੱਖ ਚੱਲ ਰਿਹਾ ਬਾੜੇ ਇਤਿਹਾਦ ਦੇ ਤੌਰ ਤੇ ਅਸੀਂ ਥੋੜਾ ਐਡਮਿਨਿਸਟ੍ਰੇਸ਼ਨ ਸਾਰੀ ਪਰਵਾਹ ਭਾਰ ਕਰੀ ਹੈ ਅਸੀਂ ਆਪਣੇ ਪੁਕਤਾ ਪਰ ਬੰਨ ਕਰਕੇ ਚੱਲ ਰਹੇ ਹਾਂ ਵੀ ਕੱਲ ਨੂੰ ਰਾਤ ਬਰਾਕੇ ਪਾਣੀ ਵਧਣਾ ਹੈ ਅਦਰਵਾਇਸ ਕੋਈ ਧਰ ਖਤਰਾ ਕੋਈ ਪਾਣੀ ਕਾਲੀ ਸਿਚੁਏਸ਼ਨ ਨਹੀਂ ਹੈ ਪਾਣੀ ਬੋਟ ਜਲ ਪ੍ਰਭਾਵ ਨਹੀਂ ਨਹੀਂ ਹਲੇ ਕੋਈ ਸਾਨੂੰ ਹਲੇ ਕੋਈ ਨਹੀਂ ਆਈ ਪਾਣੀ ਬਲਕਿ ਉਜਲੋ ਕੱਟ ਗਿਆ ਤਾਂ ਉਜਲੋ ਕੱਟ ਗਿਆ ਪਰ ਇਹ ਵੀ ਅਸੀਂ ਬਾਰਿਸ਼ ਉੱਪਰ ਪੈ ਰਹੀ ਉਹਦੇ ਕਰਕੇ ਸਾਨੂੰ ਥੋੜਾ ਜਿਆ ਹੈਗਾ ਇਹ بارش ਦਾ ਪਾਣੀ ਨਾਲ ਨਾਲ ਕੇ ਨਾ ਵਗਦਾ ਇੱਕ ਫਾਮ ਨੇ ਵੀ ਦੇਖ ਰਹੇ ਹੋ ਕਿ ਇਥੋਂ ਬੰਨਾ ਜਿਹੜਾ ਵਾ ਰਾਜੀ ਦਾ ਦਰਿਆ ਦਾ ਢੰਡਾ ਹਾਂਜੀ ਉਹ ਸਾਰਾ ਟੁੱਟ ਕੇ ਵਿੱਚ ਡਿੱਗਿਆ ਔਰ ਪਾਣੀ ਜਿਹੜਾ ਖੇਤਾਂ 'ਚ ਭਰਨਾ ਸ਼ੁਰੂ ਹੋ ਗਿਆ ਜੀ ਤੇ ਕਿੰਨਾ ਕੁ ਤੁਸੀਂ ਦੇਖ ਰਹੇ ਨੁਕਸਾਨ ਨਹੀਂ ਤੁਸੀਂ ਦੇਖੋ ਤੁਸੀਂ ਬਿਸ਼ੇਖ ਦਿਖਾਓ ਵੀ ਹਲ ਇੱਕ ਨੱਕਾ ਟੁੱਟਿਆ ਉੱਥੇ ਇਹਦਾ ਪਾਣੀ ਜਿਹੜਾ ਥੋੜਾ ਜਿਹਾ ਖੇਤਾਂ 'ਚ ਜ਼ਰੂਰ ਪੜੇਗਾ ਪਰ ਸੇਫ ਹੈ ਕਿਉਂਕਿ ਅੱਗੇ ਤੁਸੀਂ ਹੈ ਸਾਡੇ ਇਹੋ ਜਿਹਾ ਕੋਈ ਇਹਨਾਂ ਡਰਨ ਵਾਲੀ ਗੱਲ ਨਹੀਂ ਬਾਕੀ ਜੇ ਕੋਈ ਨੁਕਸਾਨ ਹੋਏਗਾ ਤੇ ਸੀਐਮ ਸਾਹਿਬ ਵੱਲੋਂ ਪਹਿਲਾਂ ਹੀ ਗਿਰਦਾਵੀ ਡਾਡਰ ਕੀਤੇ ਜਾ ਚੁੱਕੇ ਨੇ ਤੇ ਜੇਕਰ ਇਹੋ ਜਿਹਾ ਹੋਇਆ ਤਾਂ ਅਸੀਂ ਬੈਠੇ ਹਾਂ ਸਰ ਤੁਹਾਡਾ ਸਾਥ ਦੇਵਾਂਗੇ ਪਰ ਬੰਦ ਕੀਨੇ ਸਾਡੇ ਪੂਰੇ ਪ੍ਰਬੰਧ ਨੇ ਸਾਡੇ ਕੋਲ ਦੇਖੋ ਬੈਕ ਸਟਾਰ ਨੇ ਫਲੜ ਦਾ ਸਾਰਾ ਸਮਾਨ ਤਿਆਰ ਹੈ ਬੂਡ ਸਟਾਰ ਨੇ ਬਨਾਹ ਤਿਆਰ ਨੇ ਚਾਰਾ ਤਿਆਰ ਹੈ ਡੰਗਰ ਮਾਲ ਦਾ ਸਾਰੇ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਤੇ ਅਸੀਂ ਸਾਰਾ ਵੈਕੂਏਟ ਕਰਵਾ ਲਿਆ ਕਿਉਂਕਿ ਤੁਸੀਂ ਤੋਂ ਅੱਗੇ ਸਾਡਾ ਕੋਈ ਵੀ ਰਹਿਸ਼ੀ ਕਰਨੀ ਹੈ ਅਜ ਨਾਲ ਅਗੇ ਵਿੱਚ ਉਹ ਸਾਰੇ ਡੰਗਰ ਚਾਰਨ ਜਾਂਦੇ ਸੀ ਉਹ ਵਾਪਸ ਬਨਵਾ ਲੈਣ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ ਪਰ ਇਤਿਆਹਤ ਤੌਰ ਤੇ ਅਸੀਂ ਫਿਰ ਵੀ ਖੜੇ ਹਾਂ ਕਿ ਲੋਕ ਕਿਥੇ ਆਉਣ ਕੀ ਹੈਲਪਲਾਈਨ ਨੰਬਰ ਜਾਰੀ ਸਾਡਾ ਸਾਰਾ ਜੀ ਪਹਿਲਾਂ ਹੀ ਬਾਬਾ ਫੁੱਟਾ ਸਾਹਿਬ ਗੁਰਦੁਆਰਾ ਸਮਾਦਾ ਹਾਲਾ ਉਥੇ ਅਰੇਂਜਮੈਂਟ ਕੀਤਾ ਹੋਇਆ 6-7000 ਬੰਦੇ ਦਾ ਅਰੇਂਜਮੈਂਟ ਹੈ ਖਾਣਾ ਪੀਣਾ ਵੀ ਸਾਡਾ ਤਿਆਰ ਕੀਤਾ ਹੋਇਆ ਹੈ ਅਨਾਉਂਸ ਵੀ ਕਰਵਾਤਾ ਅਸੀਂ ਗੁਰੂ ਸਕੂਲ ਪਿੰਡਾਂ ਦੇ ਗੁਰਦੁਆਰੇ ਚ ਅਨਾਉਂਸਮੈਂਟ ਵੀ ਕਰਵਾਤੀ ਪਰ ਸਾਡੀ ਸਿਚੁਏਸ਼ਨ ਇਹ ਵੀ ਨਹੀਂ ਆੜ ਪਾਣੀ ਨਹੀਂ ਸਾਡਾ ਇਹ ਕਹਿਣਾ ਮਤਲਬ ਕਿ ਹਾਲਾਤ ਸੁਧਰਨਗੇ ਸੁਧਰਨਗੇ 100% ਸਿਹਰੇ ਦੇਖਣਾ ਸਿਹਰੇ ਕਾਫੀ 11 ਰੀਚ ਆ ਰਿਹਾ ਹੈ ਬੰਦੇ ਸਾਰੇ